ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਮੈਂ Jagdev Noharwala, ਸਵਾਗਤ ਹੈ ਤੁਹਾਡਾ ਜਗਮਨ ਟੀਵੀ ਤੇ। ਹੋਰ ਦੋਸਤੋ, ਕੀ ਹਾਲ ਚਾਲ ਨੇ? ਠੀਕ ਠਾਕ ਹੋਵੋਗੇ?
ਆਪਾਂ ਕੱਢੀ ਜਾਂਦੇ ਆ ਕੱਖ ਨਰਮੇ ਚੋਂ, ਵਾਹਵਾ ਵੱਡੇ ਵੱਡੇ ਹੋ ਗਏ। ਵੈਸੇ ਤਾਂ ਆਪਾਂ ਸੀਲਰ ਵੀ ਲਾਤੇ ਪਹਿਲਾਂ ਹੱਥਾਂ ਨਾਲ ਵੀ, ਵੱਡੇ ਵੱਡੇ ਸੀਗੇ ਕੱਖ ਵੀ, ਉਹ ਪੱਟ ਤੇ ਸੀਗੇ, ਬਹੁਤ ਵੱਡੇ ਵੱਡੇ ਸੀਗੇ। ਤੇ ਫਿਰ ਮੀਂਹ ਹੁਣ ਜਿਵੇਂ ਰੋਜ਼ ਕਣੀਆਂ ਪੈ ਹੀ ਜਾਂਦੀਆਂ, ਉਹ ਗਿੱਲਾ ਰਹਿਣ ਕਰਕੇ ਕੱਖ ਕਾਫੀ ਹੋ ਗਏ ਦੁਬਾਰਾ।
ਉਹ ਨਰਮਾ ਹੋ ਗਿਆ ਐਡਾ ਐਡਾ, ਹੁਣ ਸੀਲਰ ਲਾਈਏ ਕਿ ਨਾ ਲਾਈਏ, ਇਹਦਾ ਨਹੀਂ ਹੁਣ ਪਤਾ ਲੱਗ ਰਿਹਾ।
ਹੁਣ ਸੀਲਰ ਵਿੱਚ ਤਾਂ ਜੀ ਕਰਦਾ ਲਾ ਦਈਏ, ਵਿੱਚ ਜੀ ਕਰਦਾ ਨਾ ਲਾਈਏ। ਕਿਉਂ ਜੇ ਸੀਲਰ ਲਾਵਾਂਗੇ, ਸੀਲਰ ਹੁਣ ਉੱਤੇ ਦੀ ਟੱਪਣਗੇ ਤਾਂ ਨਰਮਾ ਸੁੱਕੂਗਾ ਵੀ, ਟੇਡਾ ਵੀ ਬਥੇਰਾ ਹੋ ਜੂ, ਫਲ ਵੀ ਬਥੇਰਾ ਡਿੱਗੂਗਾ। ਤੇ ਜੇ ਨਹੀਂ ਲਾਉਂਦੇ ਤਾਂ ਫਿਰ ਕੱਖ ਮਾਰ ਦੇਣਗੇ। ਕਮੈਂਟ ਕਰਕੇ ਦੱਸਿਓ ਲਾਈਏ ਕਿ ਨਾ ਲਾਈਏ। ਹੁਣ ਨਰਮਾ ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ, ਐਡਾ ਐਡਾ ਵੱਡਾ ਆਰਾਮ ਨਾਲ ਹੈਗਾ। ਕੋਈ ਬੂਝਾ ਇਦੂੰ ਵੀ ਵੱਡਾ, ਕੋਈ ਛੋਟਾ ਵੀ ਇੰਨਾ ਕੁ ਹੈ ਵੀ ਲੱਕ ਤੋਂ ਟੱਪ ਚੁੱਕਿਆ। ਤੇ ਦੱਸਿਓ ਆਪਦੀ ਰਾਏ ਕਮੈਂਟ ਕਰਕੇ ਵੀ ਕੀ ਕਰਨਾ ਚਾਹੀਦਾ ਸਾਨੂੰ।
ਸੁੰਡੀ ਤਾਂ ਪੈ ਗਈ ਹੈ ਨਾ ਵਿੱਚ?
ਸੁੰਡੀ ਵਿੱਚ ਵਿੱਚ ਹੈਗੀ ਹੈ, ਚਲੋ ਪੈਂਦੀ ਹੈ, ਮਾੜੀ ਮੋਟੀ ਹੋਵੇ ਕੋਈ ਗੱਲ ਨਹੀਂ।
ਲੱਗਦਾ ਸੀ ਐਤਕੀ ਨਰਮੇ ਵਧੀਆ ਹੋਣਗੇ। ਪਰ ਆਸ ਤਾਂ ਹੈਗੀ ਆ, ਪਰ ਵਿੱਚ ਹੈਗੀ ਸੁੰਡੀ।
ਨਹੀਂ, ਸੁੰਡੀ ਤਾਂ ਪਹਿਲਾਂ ਵੀ ਹੁੰਦੀ ਸੀ, ਐ ਨਹੀਂ ਹੈ ਵੀ ਸ਼ੁਰੂ ਤੋਂ ਹੀ ਜਮਾਂ ਸਾਫ਼ ਹੀ ਨਿਕਲਦੇ ਸੀ ਟਿੰਡੇ। ਵਿੱਚ ਸੁੰਡੀ ਹੁੰਦੀ ਸੀ, ਪਰ ਵਿੱਚ ਦੀ ਸਾਰਿਆਂ 'ਚ ਹੀ ਪੈਣ ਲੱਗ ਗਈ ਸੀ ਨਾ, ਉਹ ਕੰਮ ਮਾੜਾ ਸੀ।
ਹਾਂ, ਉਹ ਨਹੀਂ, ਕਿਸੇ ਕਿਸੇ ਟਿੰਡੇ 'ਚ ਹੈ, ਬਾਹਲੀ ਨਹੀਂ ਹੈਗੀ, ਮਾੜੀ ਮੋਟੀ
ਸਾਰੇ ਪੌਦੇ ਤੋਂ ਸਾਰੇ ਤਾਂ ਪੱਟ ਕੇ ਵੀ ਨਹੀਂ ਦੇਖੇ ਜਾਂਦੇ। ਸਵੇਰੇ ਆਪਾਂ ਬਹਿ ਕੇ ਕੱਢੇ ਸੀ ਕੱਖ, ਉਹਦੇ ਨਾਲ ਹੁਣ ਹਾਂ।
ਹੱਥਾਂ ਨਾਲ। ਗਰਮੀ ਹੈ ਨਾ ਫਿਰ ਵਿੱਚ, ਨਰਮਾ ਵੱਡਾ ਹੈ।
ਸਾਹ ਨਹੀਂ ਆਂਦਾ ਹੈਗਾ ਬਹਿ ਕੇ ਤਾਂ।
ਇਹ ਹੁਣ ਫਿਰ ਕਸੀਆ ਲਿਆਂਦਾ, ਉਹਦੇ ਪਹਿਲੀ ਸਾਈਡ ਮਾਰ ਮਾੜਾ ਜਿਹਾ।
ਹੁਣ ਫਿਰ ਕਸੀਆ ਲਿਆਂਦਾ, ਇਹ ਬਹਿ ਕੇ ਕੱਢ ਦਿੰਦੇ ਆ।
ਪਹਿਲੀ ਸਾਈਡ ਰਹਿ ਗਈ।
ਮੈਂ ਕਸੀਏ ਨਾਲ।
ਪਹਿਲੀ ਸਾਈਡ ਦੀ ਹੋਈ, ਇੱਧਰਲੇ ਪਾਸੇ ਐ ਦੱਸਣਾ ਪੈਂਦਾ ਤੈਨੂੰ। ਵੈਸੇ ਤਾਂ ਤੂੰ ਸਿੱਖ ਗਈ ਕੰਮ।
ਆਪਾਂ ਪਹਿਲਾਂ ਵੀ ਟੁੱਟੀ ਭੱਜੀ ਜੀ ਕਰੰਟ ਭੰਨੀ ਸੀਗੀ, ਪਰ ਨਰਮਾ ਫਿਰ ਵੀ ਹੋ ਗਿਆ ਸਾਰਾ। ਕਰੰਟ ਭੰਨੀ ਸੀ ਅਸੀਂ, ਉਹੀ ਬੇਕਾਰ ਜੀ, ਬਸ ਟਾਈਮ ਪਾਸ ਜੋਗੀ। ਵਧੀਆ ਹੋ ਗਿਆ ਸੀ ਨਰਮਾ। ਆਸੇ ਪਾਸੇ ਜੀਰੀ ਲੱਗੀ ਹੁੰਦੀ, ਉੱਧਰੋਂ ਜੀਰੀ ਹੁਣੇ ਲੱਗੀ ਦਿਖਾ ਦੇ, ਉਹ ਜੀਰੀ ਹੁਣੇ ਸਵੇਰੇ ਹੀ ਲਾਈ ਹੈ।
ਚਾਰ ਚੁਫੇਰੇ ਜੀਰੀ ਹੈ।
ਹਾਂ,
ਨਰਮਾ ਕੱਲਾ ਹੀ ਹੈ।
ਉਧਰ ਵੀ ਜੀਰੀ ਲਾਣੀ ਹੈ।
ਨਰਮਾ ਹਾਂ ਕੱਲਾ ਹੀ ਆ।
ਨਰਮਾ ਆਹ ਇੱਕ ਉਹ ਸੀ ਕਾਫੀ ਹੁਣ ਤਾਂ। ਕਰੰਟ ਜਿਹੜੀ ਉਹ ਮੀਂਹ ਨਹੀਂ ਪੈ ਗਿਆ ਸੀ, ਆਪਾਂ ਐਂ ਕਰਕੇ ਉਹ ਸੀਗੀ ਖੁਰਪੀ ਜੀ ਸੀਗੀ, ਉਹਦੇ ਨਾਲ ਉਹ ਕਰੀ ਸੀ, ਮੋਰੇ ਕਰੇ।
ਕਰੰਟ ਯਾਨੀ ਕਿ ਉਹ ਨਰਮਾ ਯਾਨੀ ਕਿ ਜ਼ਿਆਦਾ ਗਿੱਲਾ ਹੋ ਕੇ ਫਸ ਗਿਆ ਸੀ।
ਹਾਂ, ਉਹ ਬੀਜ ਆਪਾਂ ਭੰਨੇ ਸੀਗੇ ਵੀ ਉਹ ਜਿਹੜਾ ਨਰਮਾ ਮਿੱਟੀ 'ਚ ਫਸ ਗਿਆ ਵੀ ਉਹ ਦੁਬਾਰਾ ਉੱਪਰ ਆ ਜੇ।
ਯਾਨੀ ਕਿ ਨਾ ਉਹ ਗੱਲ ਆ, ਫੁੱਟਿਆ ਹੋਇਆ ਸੀ ਨਾ, ਮਿੱਟੀ ਦੇ ਕਾਰਨ ਨਾ ਉਹ ਬੰਦ ਹੋ ਗਈ।
ਹਾਂ, ਉਹ ਆਪਾਂ ਦੁਬਾਰਾ ਲਾਈਨਾਂ ਮਾਰ ਮਾਰ ਕੇ ਉਹਨੂੰ ਮਿੱਟੀ ਨੂੰ ਭੰਨਤਾ, ਉਹ ਫਿਰ ਬਾਹਰ ਨਿਕਲਣ। ਬਸ ਹੁਣ ਜਾਂਦੇ ਆ ਘਰਾਂ ਨੂੰ, ਕਿਉਂਕਿ ਜਵਾਕ ਨਾਲ ਨਾ ਔਖਾ ਹੋ ਜਾਂਦਾ, ਇੰਨੀ ਦੇਰ ਜਵਾਕ ਨਹੀਂ ਖੜਦਾ, ਆਪ ਤਾਂ ਖੜ ਜੀਏ।
ਦੋਸਤੋ, ਬੁੜੀਆਂ ਨੂੰ ਨਾ ਘੱਟ ਨਹੀਂ ਗਿਣਨਾ ਚਾਹੀਦਾ ਹਨਾ, ਬੁੜੀਆਂ ਵੀ ਹਰੇਕ ਕੰਮ ਕਰ ਸਕਦੀਆਂ। ਆ ਵਿਚਾਰੀ ਮੇਰੇ ਨਾਲ ਕੰਮ ਕਰਾਉਂਦੀ ਹੈ। ਇਹ ਕੇਰਾਂ ਇੱਕ ਸਾਲ ਪਹਿਲਾਂ ਵੀ ਕਰਵਾਇਆ ਸੀਗਾ ਤੇ ਕੰਮ ਹਰੇਕ ਕਰ ਲੈਂਦੀ ਹੈ।
ਵੈਸੇ ਪਿੰਡਾਂ ਦੀਆਂ ਕੁੜੀਆਂ ਵੀ ਇਹ ਕੰਮ ਨਹੀਂ ਕਰਦੀਆਂ, ਖੇਤੀ ਦਾ ਘੱਟ ਹੀ ਕਰਦੀਆਂ, ਪਰ ਇਹ ਸ਼ਹਿਰ ਦੀ ਹੈ, ਬਠਿੰਡੇ ਸ਼ਹਿਰ ਦੀ, ਤੇ ਫਿਰ ਵੀ ਨਾ
ਫਿਰ ਐਵੇਂ ਹੈ ਨਾ ਵੀ ਹੁਣ
ਜੱਟਾਂ ਦੀ ਕੁੜੀ ਨਹੀਂ, ਨਾਲੇ ਬਾਣੀਆਂ ਦੀ ਕੁੜੀ ਹੈ।
ਨਰਮਾ ਦਿਖਾ ਦੇ।
ਹਾਂ, ਦਿਖਾ ਦੇ। ਇਹ ਤਾਂ ਐ ਆ, ਹੁਣ ਕੰਮ ਤਾਂ ਫਿਰ ਕਰਾਉਣਾ ਹੀ ਪਊਗਾ ਹੁਣ ਇੱਕ ਜਣੇ ਦੇ ਸਿਰ ਤੇ। ਹੁਣ ਜਿਵੇਂ ਤੁਹਾਡੀ ਬਾਂਹ ਨਹੀਂ ਹੈਗੀ ਤਾਂ ਫਿਰ ਹੁਣ ਇਹ ਵੀ ਦੇਖਿਆ ਜਾਂਦਾ ਵੀ ਦਿੱਕਤ ਤਾਂ ਹੈਗੀ ਹੈ ਵਿਚਾਰੇ ਬੰਦੇ ਨੂੰ ਜਦੋਂ ਉਹ ਕਰ ਰਿਹਾ।
ਦੋਸਤੋ, ਮੇਰੀ ਬਾਂਹ ਕੱਟੀ ਗਈ ਸੀਗੀ ਖੇਤ ਦੇ ਕੰਮ ਕਰਦੇ, ਤੇ ਬਾਂਹ ਠੇਕੇ ਠੂਕੇ ਤੇ ਦਿੰਦੇ ਸੀਗੇ ਅਸੀਂ, ਤੇ ਹੁਣ ਸੋਚਿਆ ਵੀ ਇੱਕ ਵਾਰੀ ਠੇਕੇ ਨਹੀਂ ਲੱਗਿਆ ਤੇ ਸਸਤਾ ਭਾਲਦੇ ਸੀ ਸਾਰੀ।
ਵਿੱਚ ਦੀ ਠੇਕੇ ਨਹੀਂ ਲੱਗਿਆ ਸੀ। ਉਹਨੇ ਨਾਲ ਘਰ ਦੀ ਪੂਰ ਨਹੀਂ ਪੈਂਦੀ ਫਿਰ।
ਠੇਕਾ 45,000 ਨੂੰ ਸੀ ਤੇ ਸਾਨੂੰ 25 ਨੂੰ ਕਹਿੰਦੇ ਸੀਗੇ। ਇਸ ਕਰਕੇ ਅਸੀਂ ਆਖਿਆ ਛੱਡ ਪਰੇ, ਆਪ ਕਰ ਲਾਂਗੇ, ਕਣਕ ਤਾਂ ਹੋ ਜੂਗੀ। ਪਰ ਨਰਮਾ ਵੀ ਵਧੀਆ ਹੋ ਗਿਆ ਸੀਗਾ ਤੇ ਕਣਕ ਵੀ ਵਧੀਆ ਹੋ ਗਈ ਸੀ। ਤੇ ਐਤਕੀ ਫਿਰ ਅਸੀਂ ਆਖਿਆ ਵਿਹਲੇ ਕੀ ਕਰਦੇ ਹਾਂ, ਆਪ ਹੀ ਕਰ ਲਈਏ।
ਨਾਲੇ ਉਦੋਂ ਤਾਂ ਮੰਨੂ ਵੀ ਛੋਟਾ ਸੀ, ਹੁਣ ਤਾਂ ਜਵਾਕ ਵੀ ਵੱਡਾ ਹੋ ਗਿਆ।
ਐਤਕੀ ਲੱਗਦਾ ਵੀ ਨਰਮਾ ਠੀਕ ਹੋ ਜੂ ਜੇ ਸੁੰਡੀ ਨਾ ਪਈ ਤਾਂ। ਵੈਸੇ ਪਰਮਾਤਮਾ ਦੇ ਸਹਾਰੇ ਆ, ਸਾਰਾ ਕੁਝ ਦੇਣਾ ਤਾਂ ਪਰਮਾਤਮਾ ਨੇ ਹੈ, ਪਰਮਾਤਮਾ ਤੋਂ ਵੱਡੀ ਕੋਈ ਚੀਜ਼ ਨਹੀਂ।